ਮਾੜੀ ਜੀ ਇੱਕ ਵਾਰ ਆਪਣੀ ਜੀਭ ਦਿਖਾਓ ਜਿਹੜੀ ਤੁਸੀਂ ਮੋਡੀਫਾਈ ਕੀਤੀ ਹੈ। ਅੱਛਾ, ਮੇਨ ਗੱਲ ਇਹ ਸੌਰਵ ਜੀ, ਆਪਾਂ ਮੇਨ ਤਾਂ ਬੇਸਿਕਲੀ ਜਿਹੜਾ ਤੁਹਾਨੂੰ ਅਵਾਰਡ ਮਿਲਿਆ ਟੰਗ ਕਲਰਿੰਗ ਦੇ ਵਿੱਚ ਮਿਲਿਆ, ਜੋ ਤੁਸੀਂ ਆਪ ਕੀਤੀ ਹੈ, ਕੋਈ ਡਾਕਟਰ ਜਾਂ ਕੋਈ ਸਰਜਨ ਦੀ ਮਦਦ ਨਹੀਂ ਲਿੱਤੀ?
ਇਹਦੇ ਤੇ ਬਾਅਦ। ਹਾਂਜੀ ਭਾਜੀ। ਨਹੀਂ ਨਹੀਂ ਭਾਜੀ।
ਫਿਰ ਇੱਦਾਂ ਕਿਵੇਂ ਪੋਸੀਬਲ ਹੈ ਤੁਸੀਂ ਆਪਣੇ ਸਰੀਰ ਦੇ ਅੰਗ ਨਾਲ?
ਮਿਰਰ 'ਚ ਦੇਖ ਕੇ ਭਾਜੀ ਮੈਂ ਆਪਣੇ ਇੰਕ ਇੰਜੈਕਟ ਕੀਤੀ ਆ ਇੰਜੈਕਸ਼ਨਸ ਨਾਲ।
ਇਹ ਤਾਂ ਬੜਾ ਹਾਰਮਫੁਲ ਹੁੰਦਾ ਹੈਗਾ।
ਨਹੀਂ ਭਾਜੀ, ਜੇ ਮਤਲਬ ਤੁਹਾਨੂੰ ਨੌਲੇਜ ਹੈ ਤਾਂ ਹੀ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਕਰ ਸਕਦੇ। ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਕੀਤਾ ਕਿੰਨੇ ਕੁ ਚਿਰ ਦਾ ਪ੍ਰੋਸੈਸ ਸੀਗਾ ਜਾਂ ਤੁਸੀਂ ਆਪਣੀ ਟੰਗ ਨੂੰ ਮਤਲਬ ਕਲਰ ਕੀਤਾ, ਮੋਡੀਫਾਈ ਕੀਤਾ ਉਹਨੂੰ?
ਅੱਧਾ ਕੁ ਘੰਟਾ ਲੱਗਿਆ ਹੋਣਾ ਭਾਜੀ ਬਸ।
ਬਸ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਬੈਂਡ ਕਿੰਨੀ ਜੀਭ ਦੀ ਵੱਜੀ ਹੁੰਦੀ ਹੈ?
ਬੈਂਡ ਭਾਜੀ ਆਇਆ 2 ਦਿਨ, 2 ਦਿਨ ਤੋਂ, ਹਾਂ 2 ਦਿਨ ਥੋੜ੍ਹਾ ਔਖਾ ਹੁੰਦਾ, ਸੁੱਜ ਜਾਂਦੀ ਹੈ, ਸਵੈਲਿੰਗ ਆ ਜਾਂਦੀ ਹੈ।
ਤੁਸੀਂ ਕੁਝ ਖਾ ਨਹੀਂ ਕਿਹਾ ਸੌਰਵ, ਇੱਕ ਗੱਲ ਪੁੱਛਾਂ ਮੈਂ ਤੁਹਾਡੇ ਤੋਂ, ਜਿਵੇਂ ਤੁਹਾਡੇ ਮੰਮੀ ਡੈਡੀ ਨਹੀਂ ਇਤਰਾਜ਼ ਕਰਦੇ ਤੂੰ ਕਰ ਕੀ ਰਿਹਾ ਹੈ ਇਹ?
ਕਰਦੇ ਆ, ਡਰ ਤਾਂ ਹੁੰਦਾ ਆ ਉਹਨਾਂ ਨੂੰ ਵੀ, ਹੈ ਨਾ। ਐਕਚੁਅਲੀ ਮੈਂ ਜਿਵੇਂ ਪਹਿਲਾਂ ਦੱਸਣਾ ਹੀ ਨਹੀਂ, ਦੱਸਿਆ ਹੀ ਨਹੀਂ ਉਹਨਾਂ ਨੂੰ, ਕਰਕੇ ਹੀ ਦੱਸਿਆ।
ਅੱਛਾ, ਬਾਅਦ ਚ ਦੱਸਿਆ। ਫਿਰ ਫਾਦਰ ਸਾਹਿਬ ਨਹੀਂ ਬੋਲੇ ਕਿ ਆ ਕੀ ਕਰਨ, ਕਿਹੜੇ ਕੰਮਾਂ 'ਚ ਪੈ ਗਿਆ ਤੂੰ, ਫਿਊਚਰ ਬਣਾ ਕੋਈ?
ਹਾਂਜੀ, ਬਾਅਦ 'ਚ। ਹੁਣ ਜੇ ਪਹਿਲਾਂ ਦੱਸਿਆ ਹੁੰਦਾ ਫੇਰ ਤਾਂ ਬੋਲਦੇ, ਜੇ ਹੁਣ ਕਰ ਹੀ ਲਿਆ, ਹੁਣ ਕੋਈ ਆਪਸ਼ਨ ਹੀ ਨਹੀਂ ਰਹੀ, ਫਿਰ ਉਹਨਾਂ ਨੇ ਫੇਰ ਕੀ ਬੋਲਣਾ। ਐ ਨਹੀਂ ਵੀ ਉਹਨਾਂ ਨੇ ਮੈਨੂੰ ਕਦੇ ਰੋਕਿਆ, ਸ਼ੁਰੂ ਤੋਂ ਮੈਨੂੰ ਸਪੋਰਟ ਕਰਦੇ ਆ ਟੈਟੂਇੰਗ ਦੇ ਵਿੱਚ ਵੀ, ਬੋਡੀ ਮੋਡੀਫਿਕੇਸ਼ਨ 'ਚ ਵੀ। ਹਾਂ, ਬੋਡੀ ਮੋਡੀਫਿਕੇਸ਼ਨ ਤਾਂ ਥੋੜ੍ਹਾ ਜਿਹਾ ਉਹ ਡਰਦੇ ਜ਼ਰੂਰ ਆ, ਲੇਕਿਨ ਹਾਂ ਸਾਥ ਦਿੰਦੇ ਆ ਉਹ। ਅਤੇ
ਇੱਕ ਤੁਸੀਂ ਮੈਨੂੰ ਪਹਿਲਾਂ ਵੀਡੀਓ ਵੀ ਦਿਖਾ ਰਹੇ ਸੀ, ਤੁਸੀਂ ਬਲੇਡ ਨਾਲ ਬਣਾਇਆ ਉਹ ਜਿਹੜਾ ਮਤਲਬ ਜ਼ਿੰਬਾਬਵੇ ਜਾਂ ਉਗਾਂਡਾ ਵਰਗੇ ਸ਼ਹਿਰਾਂ 'ਚ ਬਣਦਾ।
ਹਾਂ ਹਾਂਜੀ, ਉਹਨੂੰ ਭਾਜੀ ਸਕਾਰੀਫਿਕੇਸ਼ਨ ਕਹਿੰਦੇ ਆ।
ਅੱਛਾ,
ਉਹ ਆਪਣੀ ਸਕਿਨ ਰਿਮੂਵ ਕਰ ਦਿੰਦੇ ਆ, ਉੱਥੇ ਨਵੀਂ ਸਕਿਨ ਆਉਂਦੀ ਹੈ ਅਤੇ ਉੱਥੇ ਫਿਰ ਪੈਟਰਨ ਬਣ ਜਾਂਦਾ ਉੱਦਾਂ ਦਾ ਡਿਜ਼ਾਈਨ ਬਣ।
ਹਾਂ ਹਾਂ, ਮੈਂ ਡਿਸਕਵਰੀ 'ਤੇ ਦੇਖਦਾ ਹੁੰਦਾ ਸੀਗਾ, ਉਹ ਮਤਲਬ ਬਲੇਡ ਨਾਲ ਕਰ ਦੇਣਾ, ਫਿਰ ਉਹਨੂੰ ਇੱਕ ਕ੍ਰੋਕੋਡਾਈਲ ਟਾਈਪ ਇੱਕ ਸਕਿਨ ਆਉਂਦੀ ਸੀ ਉੱਪਰੋਂ, ਘਾਓ ਉਭਰ ਜਾਂਦੇ ਸੀ, ਉਹ ਉਹਨੂੰ ਕੀ ਬੋਲਦੇ ਆ?
ਹਾਂਜੀ ਹਾਂਜੀ, ਉਹਨੂੰ ਸਕਾਰੀਫਿਕੇਸ਼ਨ।
ਤੁਸੀਂ ਵੀ ਕਰਦੇ ਹੋ? ਕੀ ਬਾਤ ਹੈ।
ਹਾਂਜੀ ਭਾਜੀ। ਟੰਗ ਕਲਰਿੰਗ ਇੰਡੀਆ ਦੇ ਵਿੱਚ ਮੇਰੇ ਤੋਂ ਇਲਾਵਾ ਕੋਈ ਨਹੀਂ ਇਸ ਟਾਈਮ ਫਿਲਹਾਲ ਕਰ ਰਿਹਾ, ਜੋ ਮੇਰੀ ਨੌਲੇਜ 'ਚ ਨਹੀਂ ਗਾ। ਅਤੇ ਮੇਰੇ ਕੋਲ ਤਾਮਿਲਨਾਡੂ ਤੋਂ ਆਰਟਿਸਟ ਆ ਕੇ ਕਰਾ ਕੇ ਗਏ ਆ ਟੰਗ ਕਲਰ।
ਅੱਛਾ,
ਹਾਂਜੀ, ਆਪਣੇ ਲੁਧਿਆਣੇ, ਆਪਣੇ ਸੋਰੀ ਪੰਜਾਬ ਦੇ ਵੀ ਹੈਗਾ ਇੱਕ ਆਰਟਿਸਟ, ਉਹ ਵੀ ਕਰਵਾ ਕੇ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਨਵੀਂ ਨਵੀਂ ਸਟੋਰੀਜ਼ ਲੈ ਕੇ ਮੈਂ ਤੁਹਾਡੇ ਮੂਹਰੇ ਪੇਸ਼ਕਸ਼ ਹਮੇਸ਼ਾ ਲੈ ਕੇ ਆਉਂਦਾ ਰਿਹਾ, ਤੇ ਉੱਦਾਂ ਹੀ ਸਾਡੇ ਨਾਲ ਸੌਰਵ ਜੀ ਅੱਜ ਮੌਜੂਦ ਨੇ, ਟੈਟੂ ਆਰਟਿਸਟ। ਇਹ ਕੋਈ ਆਰਡੀਨਰੀ ਟੈਟੂ ਆਰਟਿਸਟ ਨਹੀਂ ਹੈਗੇ ਹੈ, ਇਹ ਟੰਗ ਕਲਰਿੰਗ ਵਾਲੇ ਟੈਟੂ ਆਰਟਿਸਟ ਨੇ। ਪੰਜਾਬ ਦੇ ਵਿੱਚ I think so that ਇਕਲੌਤੇ ਇੱਦਾਂ ਦੇ ਨੇ ਵੀ ਜਿਹੜੇ ਟੰਗ ਦੇ ਵਿੱਚ ਕਲਰ ਭਰਦੇ ਨੇ। ਬਾਡੀ ਮੋਡੀਫਿਕੇਸ਼ਨ ਕਰਨਾ, ਅੱਜ ਕੱਲ੍ਹ ਸਾਰਿਆਂ ਨੂੰ ਚਾਅ ਹੈ ਕਿ ਅਸੀਂ ਆਪਣੀ ਬਾਡੀ ਨੂੰ ਅਪਡੇਟ ਕਰੀਏ, ਮੋਡੀਫਾਈਡ ਕਰੀਏ। ਕਈ ਟੈਟੂ ਆਰਟਿਸਟ ਹੈ, ਕਈ ਇੱਦਾਂ ਦੇ ਰੁਚਕ ਜਿਹੜੇ ਲੋਕ ਨੇ, ਜਿਹੜੇ ਇਹਨਾਂ ਚੀਜ਼ਾਂ ਨੂੰ ਲਾਈਕ ਕਰਦੇ ਨੇ, ਆਪਦੇ ਆਪ ਨੂੰ ਯੂਨੀਕ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਕਈ ਵਾਰੀ ਆਪਾਂ ਦੇਖਿਆ ਹੋਣਾ ਵੀਡੀਓਜ਼ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਵੀ ਸਕਰੋਲ ਡਾਊਨ ਰੀਲਸ ਆਉਂਦੀਆਂ ਨੇ, ਉਹਦੇ ਵਿੱਚ ਕੁਝ ਲੋਕ ਆਪਣੀ ਬਾਡੀ ਦੇ ਨਾਲ ਕੀ ਕਰਵਾ ਰਹੇ ਨੇ, ਜੀਭ ਵਢਵਾ ਕੇ ਦੋ ਕਰਵਾ ਲੈਂਦੇ ਨੇ ਅਲੱਗ-ਅਲੱਗ, ਫਿਰ ਇੱਦਾਂ ਉਹ ਮਤਲਬ ਉਹ ਕਰਦੀ ਹੈ। ਫਿਰ ਉਸ ਤੋਂ ਬਾਅਦ ਬਾਡੀ ਦੇ ਵਿੱਚ ਕਈ ਤਰ੍ਹਾਂ ਦੇ ਇੰਜੈਕਟ ਕਰਵਾ ਲੈਣੇ, ਟੈਟੂ ਬਣਵਾਉਣਾ ਅਲੱਗ-ਅਲੱਗ ਤਰੀਕੇ ਦੇ, ਮਤਲਬ ਕਾਫੀ ਤਰੀਕੇ ਦੀਆਂ ਚੀਜ਼ਾਂ ਨੇ। ਤਾਂ ਉਸੇ ਦੇ ਅੱਜ ਜਿਹੜਾ ਪੰਜਾਬ ਦੇ ਜਿਹੜੇ ਮਤਲਬ ਇਕਲੌਤੇ ਫਸਟ ਜਿਹੜੇ ਹੈ ਸੌਰਵ ਜੀ, ਗੱਲਬਾਤ ਕਰਦੇ ਜਿਹੜੀ ਇਹਨਾਂ ਦੀ ਕਲਾ ਹੈ ਕਿ ਟੰਗ ਕਲਰਿੰਗ ਕਿੱਦਾਂ ਕਰਨੀ ਜਾਂ ਮਤਲਬ ਟੈਟੂ, ਮਤਲਬ ਜਿਹੜੀ ਕਹਿੰਦੀ ਪੋਰਟਰੇਟ ਬਣਾਉਣਾ, ਯਾਨੀ ਕਿ ਕਲਾ ਹੀ ਚੀਜ਼ ਹੈ। ਰੀਸੈਂਟਲੀ ਇਹਨਾਂ ਨੂੰ ਹਲੇ ਇੰਡੀਆਜ਼ ਬੁੱਕ ਆਫ ਰਿਕਾਰਡ ਦਾ ਇੱਕ ਅਵਾਰਡ ਵੀ ਮਿਲਿਆ। ਇਹਨਾਂ ਦੇ ਲਈ ਅਸੀਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਬਾਕੀ ਦੀ ਗੱਲਬਾਤ ਸੌਰਵ ਜੀ ਤੋਂ ਜਾਣਦੇ ਹਾਂ। ਸੌਰਵ ਜੀ, ਬਹੁਤ-ਬਹੁਤ ਸਵਾਗਤ ਤੁਹਾਡਾ।
ਤੁਹਾਡਾ ਵੀ ਸਰ।
ਪਹਿਲਾਂ ਤਾਂ ਵਧਾਈਆਂ ਹੈ ਕਿ ਤੁਹਾਨੂੰ ਇੰਡੀਆਜ਼ ਰਿਕਾਰਡ ਮਤਲਬ ਮਿਲਿਆ।
Thank you, thank you ਭਾਜੀ।
ਇਹ ਕਦੋਂ ਮਿਲਿਆ ਤੁਹਾਨੂੰ?
ਆਹ ਭਾਜੀ ਮਿਲਿਆ ਵਾ ਆਪਾਂ ਨੂੰ ਹੋ ਗਏ 4-5 ਮਹੀਨੇ ਹੋ ਗਏ।
ਅੱਛਾ, ਤੇ ਇਹ ਕਿਸ ਬੇਸ ਤੇ ਮਿਲਿਆ ਤੁਹਾਨੂੰ, ਟੰਗ ਕਲਰਿੰਗ?
ਹਾਂਜੀ ਭਾਜੀ, ਆਹ ਸੈਲਫ ਟੰਗ ਕਲਰਿੰਗ 'ਤੇ।
ਟੰਗ ਕਲਰਿੰਗ। ਅੱਛਾ,
ਹਾਂਜੀ, ਵੀ ਮੈਂ ਖੁਦ ਆਪਣੀ ਟੰਗ ਕਲਰ ਕੀਤੀ ਆ। ਉਹਦੇ 'ਤੇ ਮਿਲਿਆ, ਉਹਦੇ ਲਈ ਮਿਲਿਆ ਵੀ ਆਪਣਾ।
ਵਾਹ ਜੀ ਵਾਹ। ਹੋਰ? ਅੱਛਾ ਸੌਰਵ ਜੀ, ਆਪਾਂ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰੀਏ ਕਿ ਪਹਿਲਾਂ ਤੁਸੀਂ ਪੰਜਾਬ 'ਚ ਇਕਲੌਤੇ ਹੋ ਜਿਹੜੀ ਟੰਗ ਕਲਰ ਕਰਦੇ ਹੋ
ਹਾਂਜੀ, ਬੋਡੀ ਮੋਡੀਫਿਕੇਸ਼ਨ ਦੇ ਵਿੱਚ ਜਿਹੜਾ ਮਤਲਬ ਵੀ ਮੈਂ ਫਸਟ ਆ ਵੀ ਜਿਹੜਾ ਜਾ ਰਿਹਾ ਆ ਟੈਟੂ ਤੋਂ ਇਲਾਵਾ।
ਹੂੰ ਹੂੰ
ਬਾਕੀ ਹੋਰ ਆਰਟਿਸਟ ਪੀਅਰਸਿੰਗ ਵਗੈਰਾ ਕਰਦੇ ਆ, ਬਟ ਬੋਡੀ ਮੋਡੀਫਿਕੇਸ਼ਨ 'ਚ ਹਜੇ ਨਹੀਂ ਕੋਈ ਦੇਖਿਆ ਮੈਂ ਹਜੇ।
ਪੰਜਾਬ 'ਚ?
ਹਾਂਜੀ, ਵੀ ਸਕੈਰੀਫਿਕੇਸ਼ਨ ਕਰਦਾ ਹੋਵੇ ਜਾਂ ਕੋਈ ਟੰਗ ਕਲਰ ਕਰਦਾ, ਆਈ ਬੋਲ ਟੈਟੂ।
ਹੂੰ ਹੂੰ ਆਈ ਬਾਲ ਟੈਟੂ ਦਾ ਮਤਲਬ ਆਈ ਦੇ ਵਿੱਚ?
ਆ ਜਿਹੜਾ ਆਈ ਬੋਲ, ਹਾਂਜੀ, ਆਈ ਦੇ ਵਿੱਚ ਟੈਟੂ ਕਰਦੇ ਭਾਜੀ।
ਅੱਛਾ ਜੀ,
ਹਾਂਜੀ, ਆ ਵੀ ਮਤਲਬ ਸ਼ੁਰੂ ਆਪਾਂ ਇੱਥੇ ਬਹੁਤ ਜਲਦੀ ਲੁਧਿਆਣੇ ਲਾਂਚ ਕਰਾਂਗੇ।
ਕੀ ਬਾਤ ਹੈ ਸਰ। ਅੱਛਾ, ਮੇਨ ਗੱਲ ਸੌਰਵ ਜੀ, ਆਪਾਂ ਮੇਨ ਤਾਂ ਬੇਸਿਕਲੀ ਜਿਹੜਾ ਤੁਹਾਨੂੰ ਅਵਾਰਡ ਮਿਲਿਆ ਟੰਗ ਕਲਰਿੰਗ ਦੇ ਵਿੱਚ ਮਿਲਿਆ, ਜੇ ਤੁਸੀਂ ਆਪ ਕੀਤੀ ਹੈ, ਕੋਈ ਡਾਕਟਰ ਜਾਂ ਕੋਈ ਸਰਜਨ ਦੀ ਮਦਦ ਨਹੀਂ ਲਿੱਤੀ ਹੈ, ਫਿਰ ਇੱਦਾਂ ਕਿਵੇਂ ਪੋਸੀਬਲ ਹੈ ਤੁਸੀਂ ਆਪਣੇ ਸਰੀਰ ਦੇ ਅੰਗ ਨਾਲ?
ਇਹਦੇ 'ਤੇ ਵਰਕ ਚੱਲ ਰਿਹਾ। ਹਾਂਜੀ ਭਾਜੀ। ਨਹੀਂ ਨਹੀਂ ਭਾਜੀ, ਆ ਮਿਰਰ 'ਚ ਦੇਖ ਕੇ ਭਾਜੀ ਮੈਂ ਆਪਣੇ ਇੰਕ ਇੰਜੈਕਟ ਕੀਤੀ ਆ ਇੰਜੈਕਸ਼ਨਸ ਨਾਲ।
ਇਹ ਤਾਂ ਬੜਾ ਹਾਰਮਫੁਲ ਹੁੰਦਾ ਹੈਗਾ।
ਨਹੀਂ ਭਾਜੀ, ਜੇ ਮਤਲਬ ਤੁਹਾਨੂੰ ਨੌਲੇਜ ਹੈ ਤਾਂ ਹੀ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਕਰ ਸਕਦੇ।
ਫਿਰ ਕੀ ਸਟੱਡੀ ਕੀਤੀ ਇਹਦੀ ਕੋਈ?
ਹਾਂ ਹਾਂ, ਇਹਦੀ ਰਿਸਰਚ ਭਾਜੀ, ਉੱਦਾਂ ਤਾਂ ਇਹਦਾ ਕੋਈ ਕਾਲਜ ਜਾਂ ਕੋਈ ਇੰਸਟੀਟਿਊਟ ਨਹੀਂ ਹੈਗਾ ਇੱਦਾਂ ਇੱਥੇ ਆਪਣੇ, ਬਟ ਹਾਂਜੀ ਵੀ ਇਹਦੀ ਰਿਸਰਚ ਹੀ ਆ ਭਾਜੀ।
ਹਾਂ, ਤੇ ਸਰਚ ਕਰੀ, ਕਿੰਨਾ ਚਿਰ ਸਰਚ ਕੀਤੀ ਤੁਸੀਂ ਇਹਦੇ ਬਾਰੇ?
ਸਰਚ ਭਾਜੀ ਮੇਰੀ ਅਰਾਊਂਡ ਤੁਸੀਂ ਲਾ ਲਓ ਬੋਡੀ ਮੋਡੀਫਿਕੇਸ਼ਨ 'ਤੇ 2012 ਤੋਂ ਹੀ ਚੱਲ ਰਹੀ ਆ, ਉਹਦੇ ਵਿੱਚ ਹੀ ਆ ਜਾਂਦੀ ਆ ਵੀ ਟੰਗ ਕਲਰ ਦੀ।
ਹੂੰ
ਹਾਂਜੀ,
ਅੱਛਾ, ਤੇ ਜਦੋਂ ਤੁਸੀਂ ਕੀਤਾ ਕਿੰਨੇ ਕੁ ਚਿਰ ਦਾ ਪ੍ਰੋਸੈਸ ਸੀਗਾ ਜਦੋਂ ਤੁਸੀਂ ਆਪਣੀ ਟੰਗ ਨੂੰ ਮਤਲਬ ਕਲਰ ਕੀਤਾ, ਮੋਡੀਫਾਈ ਕੀਤਾ ਉਹਨੂੰ?
ਅੱਧਾ ਕੁ ਘੰਟਾ ਲੱਗਿਆ ਹੋਣਾ ਭਾਜੀ ਬਸ।
ਬਸ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਬੈਂਡ ਕਿੰਨੀ ਜੀਭ ਦੀ ਵੱਜੀ ਹੋਣੀ ਹੈ?
ਬੈਂਡ ਭਾਜੀ ਆਇਆ 2 ਦਿਨ, 2 ਦਿਨ ਹਾਂ, 2 ਦਿਨ ਥੋੜ੍ਹਾ ਔਖਾ ਹੁੰਦਾ, ਸੁੱਜ ਜਾਂਦੀ ਹੈ, ਸਵੈਲਿੰਗ ਆ ਜਾਂਦੀ ਹੈ।
ਤੁਸੀਂ ਕੁਝ ਖਾ ਨਹੀਂ ਪਾਏ ਹੋਗੇ। ਹੂੰ
ਹਾਂ, ਲੇਕਿਨ 2 ਦਿਨ ਬਾਅਦ ਠੀਕ ਹੋ ਜਾਂਦਾ।
ਫਿਰ ਪਾਣੀ ਵੀ ਨਹੀਂ ਪੀ ਸਕਦੇ ਤੁਸੀਂ ਇਹ 'ਚ?
ਨਹੀਂ, ਪੀ ਸਕਦੇ ਆ ਭਾਜੀ।
ਲਿਟਲ ਬਿਟ, ਥੋੜ੍ਹਾ ਥੋੜ੍ਹਾ।
ਦਲੀਆ ਖਾ ਲਿਆ, ਖਿਚੜੀ ਖਾ ਲਈ, ਹੈ ਨਾ, ਇੱਦਾਂ ਦਾ ਚੱਲ ਜਾਂਦਾ ਆ।
ਤੇ ਮਤਲਬ ਇਹ 'ਚ ਕੀ ਕੋਸਟ ਕੀ ਆਈ ਹੈ ਤੁਹਾਡੀ ਯਾਰ ਜੀ ਤੁਸੀਂ ਇੱਦਾਂ ਕਰਦੇ ਹੋ? ਇਹ 'ਚ ਮਹਿੰਗੇ ਹੁੰਦੇ ਆ, ਮਤਲਬ ਜਿਹੜੇ ਸਕਿਨ ਫਰੈਂਡਲੀ ਕਲਰਸ ਜਾਂ ਮਤਲਬ ਇੰਜੈਕਟ ਕਰਨ ਵਾਲੇ ਕਲਰ?
ਹਾਂਜੀ ਭਾਜੀ, ਹਾਂਜੀ ਭਾਜੀ, ਆਹ ਜਿਵੇਂ ਵੀ ਸਕਿਨ ਫਰੈਂਡਲੀ ਹੁੰਦੇ ਆ, ਨੈਚੁਰਲ ਕਲਰ ਹੀ ਹੁੰਦੇ।
ਅੱਛਾ ਜੀ, ਸੌਰਵ, ਤੁਹਾਡੇ ਤੋਂ ਪੁੱਛਿਆ ਵੀ ਜਿਵੇਂ ਤੁਸੀਂ ਆਪਣੀ ਬੋਡੀ ਦੇ ਨਾਲ ਇੱਦਾਂ ਫੇਰ ਬਦਲ ਕਰ ਸਕਦੇ ਹੋ, ਮਤਲਬ ਇਲੀਗਲ ਹੈ ਇਹ ਪ੍ਰੋਸੈਸ ਜਿਹੜਾ ਹੈ?
ਨਹੀਂ ਭਾਜੀ, ਇਲੀਗਲ ਥੋੜ੍ਹਾ ਨਾ ਆ, ਇਲੀਗਲ ਨਹੀਂ ਹੈਗਾ। ਟੈਟੂ ਵੀ ਕਰ ਰਹੇ ਹਾਂ, ਟੈਟੂ ਵੀ ਇੱਕ ਬੋਡੀ ਮੋਡੀਫਿਕੇਸ਼ਨ ਦਾ ਹੀ ਪਾਰਟ ਹੈ। ਅਤੇ ਉਹ ਆਪਣੇ ਚੱਲਦਾ ਆ ਰਿਹਾ ਕਾਫੀ ਟਾਈਮ ਤੋਂ, ਦੇਖ ਲਓ, ਇਹ ਤਾਂ ਜਿਵੇਂ ਆਦੀਵਾਸੀਆਂ ਦੇ ਟਾਈਮ ਤੋਂ ਚੱਲ ਰਿਹਾ, ਰਾਜਸਥਾਨ ਵਾਲਿਆਂ ਦੇ ਤਾਂ ਕਲਚਰ 'ਚ ਹੈ। ਆਪਣੇ ਪੰਜਾਬ ਸਾਈਡ ਨਹੀਂ ਹੈਗਾ ਕਲਚਰ ਦੇ ਵਿੱਚ, ਬਟ ਰਾਜਸਥਾਨ ਵਾਲਿਆਂ ਦੇ ਤਾਂ ਕਲਚਰ ਦੇ ਵਿੱਚ ਆ। ਉਹਨਾਂ ਦੇ ਲੇਡੀਜ਼ ਦੇ ਬਣਾ ਮੂੰਹ 'ਤੇ ਮੱਥੇ 'ਤੇ ਵੀ ਬਣਾਏ ਹੁੰਦੇ ਨੇ।
ਜੀ ਜੀ, ਜਿਵੇਂ ਦੇਖਿਆ ਕਾਫੀ ਫਿਲਮਾਂ 'ਚ ਜਿਹੜੇ ਰਾਜਸਥਾਨੀ ਹੁੰਦੇ ਆ, ਇੱਧਰ ਵੀ ਇੱਧਰ ਉਹ ਉਹਨਾਂ ਦੇ ਕਲਚਰ ਹੈ ਇਹ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਕਲਚਰ ਦੇ ਵਿੱਚ ਹੈ ਭਾਜੀ। ਉਹਨਾਂ ਦੇ ਮਤਲਬ ਹੁੰਦਾ ਆ ਵੀ ਕੋਈ ਟਾਈਮ ਪੀਰੀਅਡ, ਜਿਵੇਂ ਕੋਈ ਲੇਡੀ ਦਾ ਵਿਆਹ ਹੋ ਗਿਆ ਜਾਂ ਬੇਬੀ ਹੋ ਗਿਆ, ਹਰ ਟਾਈਮ 'ਤੇ ਉਹਨਾਂ ਦੇ ਟੈਟੂ ਕਰਦੇ ਫਿਰ।
ਤੁਸੀਂ ਪੋਰਟਰੇਟ ਵੀ ਬੜਾ ਸੋਹਣਾ ਬਣਾਉਂਦੇ ਹੋ ਟੈਟੂ ਬੋਡੀ ਤੇ, ਮਤਲਬ ਇਹ ਕਿੱਦਾਂ, ਮਤਲਬ ਤੁਸੀਂ ਇਹ ਸ਼ੁਰੂਆਤ ਕਿਵੇਂ ਕੀਤੀ, ਕਦੋਂ ਤੋਂ ਤੁਸੀਂ ਬਣਾ ਰਹੇ ਹੋ ਚੀਜ਼ਾਂ ਦਾ?
ਭਾਈ 2010 ਤੋਂ ਕੀਤੀ ਸੀ ਸ਼ੁਰੂਆਤ, 2012 ਤੋਂ ਮੈਂ ਬਣਾਉਣ ਲੱਗ ਗਿਆ ਸੀ ਟੈਟੂਸ।
ਅੱਛਾ।
ਹਾਂਜੀ, 2000।
ਇੱਕ ਲੜਕਾ ਨਵਤੇਜ, ਤੁਹਾਨੂੰ ਯਾਦ ਹੀ ਹੋਣਾ, ਤੁਹਾਡਾ ਸਟੂਡੈਂਟ ਹੈਗਾ, ਉਹਦੇ ਰਾਹੀਂ ਮਤਲਬ ਮੈਂ ਤੁਹਾਨੂੰ ਕੰਟੈਕਟ ਕੀਤਾ ਹੈਗਾ। ਉਹ ਵੀ ਬੜਾ ਮਤਲਬ ਉਹਨੇ ਪੋਸਟਰ ਬਣਾਉਣਾ ਤਾਂ ਪੋਰਟਰੇਟ ਬਣਾਉਣਾ ਪੈਨ ਕਾਪੀ ਦੇ ਨਾਲ, ਬੋਡੀ ਤੇ ਵੀ ਸੇਮ ਐਜ਼ it is ਬਣਾ ਦਿੰਦਾ ਉਹ।
ਹਾਂਜੀ ਭਾਜੀ, ਉਹ ਹਾਂਜੀ, ਉਹ ਸਕੈਚਿੰਗ ਕਰਦਾ ਸੀਗਾ ਪਹਿਲਾਂ, ਫਿਰ ਉਹਨੂੰ ਮੈਂ ਟੈਟੂ ਸਿਖਾਏ।
ਕੋਈ ਮਸ਼ੀਨ ਦਾ ਇਸ਼ਾਰਾ ਵੀ ਨਹੀਂ ਦਿੰਦਾ।
ਇਸ ਟਾਈਮ ਉਹ ਮਨੀਕਰਨ ਆ ਭਾਜੀ, ਉਹ ਮਨੀਕਰਨ ਜੋਬ 'ਤੇ ਆ ਉੱਥੇ, ਵਧੀਆ ਜੋਬ ਲੱਗੀ ਹੋਈ ਆ।
ਜੀ ਜੀ, ਮੇਰੀ ਗੱਲ ਹੋ ਰਹੀ ਸੀ। ਹਾਂਜੀ ਹਾਂਜੀ, ਦੱਸਿਆ ਉਹਨੇ। ਤੇ ਸੌਰਵ ਜੀ, ਹੋਰ ਮਾੜੀ ਜਿਹੀ ਇੱਕ ਵਾਰ ਆਪਣੀ ਜੀਭ ਦਿਖਾਓ ਜਿਹੜੀ ਤੁਸੀਂ ਮੋਡੀਫਾਈ ਕੀਤੀ ਹੈ। ਆਹ ਦੇਖੋ, ਇਹ ਮਤਲਬ ਇੱਕ ਇਹ ਇੱਦਾਂ ਹੀ ਰਹਿਣੀ ਹੈ ਪਰਮਾਨੈਂਟ ਸਾਰੀ ਉਮਰ ਤੁਹਾਡੀ?
ਹਾਂਜੀ ਭਾਜੀ, ਹੁਣ ਜਿਵੇਂ ਟੈਟੂ ਰਿਮੂਵ ਹੋ ਜਾਂਦਾ, ਆਹ ਰਿਮੂਵ ਨਹੀਂ ਹੋ ਸਕਦੀ। ਆਹ ਮਤਲਬ ਵਨ ਟਾਈਮ ਹੀ ਆ, ਹੋ ਗਈ, ਕਰ ਲਈ ਤਾਂ ਕਰ ਲਈ, ਫਿਰ ਬਾਅਦ 'ਚੋਂ ਚੇਂਜ ਨਹੀਂ ਕਰ ਸਕਦੇ ਇਹਨੂੰ।
ਸੌਰਵ, ਇੱਕ ਗੱਲ ਪੁੱਛਾਂ ਮੈਂ ਤੁਹਾਡੇ ਤੋਂ, ਜਿਵੇਂ ਤੁਹਾਡੇ ਮੰਮੀ ਡੈਡੀ ਨਹੀਂ ਇਤਰਾਜ਼ ਕਰਦੇ ਤੂੰ ਕਰ ਕੀ ਰਿਹਾ ਹੈ ਇਹ?
ਭਾਜੀ ਕਰਦੇ ਆ, ਡਰ ਤਾਂ ਹੁੰਦਾ ਆ ਉਹਨਾਂ ਨੂੰ ਵੀ, ਹੈ ਨਾ। ਐਕਚੁਅਲੀ ਮੈਂ ਜਿਵੇਂ ਪਹਿਲਾਂ ਦੱਸਣਾ ਹੀ ਨਹੀਂ, ਦੱਸਿਆ ਹੀ ਨਹੀਂ ਉਹਨਾਂ ਨੂੰ।
ਅੱਛਾ, ਬਾਅਦ ਚ ਦੱਸਿਆ ਫਿਰ ਫਾਦਰ ਸਾਹਿਬ ਨਹੀਂ ਬੋਲੇ ਕਿ ਆ ਕੀ ਕਰਨ, ਕਿਹੜੇ ਕੰਮਾਂ 'ਚ ਪੈ ਗਿਆ ਤੂੰ, ਫਿਊਚਰ ਬਣਾ ਕੋਈ?
ਕਰਕੇ ਹੀ ਦੱਸਿਆ। ਹਾਂਜੀ, ਬਾਅਦ 'ਚ। ਹੁਣ ਜੇ ਪਹਿਲਾਂ ਦੱਸਿਆ ਹੁੰਦਾ ਫੇਰ ਤਾਂ ਬੋਲਦੇ, ਜੇ ਹੁਣ ਕਰ ਹੀ ਲਿਆ, ਹੁਣ ਕੋਈ ਆਪਸ਼ਨ ਹੀ ਨਹੀਂ ਰਹੀ, ਫਿਰ ਉਹਨਾਂ ਨੇ ਉਹਨਾਂ ਫਿਰ ਕੀ ਬੋਲਣਾ। ਬਟ ਹਾਂ, ਉੱਦਾਂ ਉਹ ਸਾਥ ਦਿੰਦੇ ਆ ਮੈਨੂੰ ਮੇਰੀ ਆਰਟ ਦੇ ਵਿੱਚ ਅੱਗੇ ਗਰੋ ਕਰਨ ਨੂੰ, ਮੈਨੂੰ ਪੁਸ਼ ਕਰਦੇ ਆ।
ਅੱਛਾ, ਹੁਣ ਮਤਲਬ ਤੁਹਾਡੀ ਆਰਟ ਨੂੰ ਅੱਗੇ ਲੈ ਕੇ ਜਾਣ ਨੂੰ ਉਹ ਤੁਹਾਨੂੰ ਸਪੋਰਟ ਕਰ ਰਹੇ ਨੇ?
ਹਾਂਜੀ, ਸ਼ੁਰੂ ਤੋਂ ਹੀ ਕਰਦੇ ਆ ਜੀ। ਐ ਨਹੀਂ ਵੀ ਉਹਨਾਂ ਨੇ ਮੈਨੂੰ ਕਦੇ ਰੋਕਿਆ, ਸ਼ੁਰੂ ਤੋਂ ਮੈਨੂੰ ਸਪੋਰਟ ਕਰਦੇ ਆ ਟੈਟੂਇੰਗ ਦੇ ਵਿੱਚ ਵੀ, ਬੋਡੀ ਮੋਡੀਫਿਕੇਸ਼ਨ 'ਚ ਵੀ। ਹਾਂ, ਬੋਡੀ ਮੋਡੀਫਿਕੇਸ਼ਨ ਤੋਂ ਥੋੜ੍ਹਾ ਜਿਹਾ ਉਹ ਡਰਦੇ ਜ਼ਰੂਰ ਆ, ਲੇਕਿਨ ਹਾਂ, ਸਾਥ ਦਿੰਦੇ ਆ ਉਹ।
ਅੱਛਾ ਸੌਰਵ, ਇੱਕ ਗੱਲ ਹੋਰ ਹੈ, ਮਤਲਬ ਜਿਵੇਂ ਤੁਸੀਂ ਟੈਟੂ ਬਣਾਉਂਦੇ ਹੋ, ਇੱਕ ਗੱਲ ਤੁਹਾਡੇ ਤੋਂ ਪੁੱਛਾਂ ਜੀ, ਕਈ ਲੋਕ ਕਹਿ ਰਹੇ ਵੀ ਟੈਟੂ ਲੱਖਾਂ ਦੇ ਵੀ ਹੁੰਦੇ ਆ, ਹੁੰਦੇ ਆ, ਇੱਦਾਂ ਦੀ ਗੱਲ ਸੱਚ ਹੈ?
ਹਾਂਜੀ ਹਾਂਜੀ, ਟੈਟੂ ਭਾਜੀ 1000 ਤੋਂ ਲੈ ਕੇ ਲੱਖਾਂ 'ਚ ਵੀ ਚਲੇ ਜਾਂਦੇ ਆ। ਡਿਪੈਂਡ ਆ ਵੀ ਤੁਸੀਂ ਕਿੱਦਾਂ ਦਾ ਕਨਸੈਪਟ ਕਰਵਾ ਰਹੇ ਹੋ, ਕਿੰਨਾ ਵੱਡਾ ਤੁਹਾਡਾ ਕਨਸੈਪਟ ਆ। ਹੁਣ ਜਿਵੇਂ ਕਈਆਂ ਦੇ ਫੁੱਲ ਬੈਕ ਟੈਟੂ ਹੁੰਦੇ ਆ ਨਾ, ਬਹੁਤ ਡਿਟੇਲਡ ਆ, ਉਹਨਾਂ ਨੂੰ ਕਈ ਕਈ ਸਿਟਿੰਗਸ ਵੀ ਲੱਗ ਜਾਂਦੀ ਆ। ਜੇ ਤਾਂ ਸਿੰਗਲ ਆਰਟਿਸਟ ਕਰ ਰਿਹਾ ਹੈ ਨਾ, ਤਿੰਨ ਚਾਰ ਸਿਟਿੰਗਸ ਵੀ ਲਾ ਦਿੰਦਾ ਆ। ਜੇ ਦੋ ਤਿੰਨ ਆਰਟਿਸਟ ਮਿਲ ਕੇ ਕਰ ਰਹੇ ਆ ਤਾਂ ਇੱਕ ਦੋ ਸਿਟਿੰਗਸ 'ਚ ਵੀ ਹੋ ਜਾਂਦਾ ਆ। ਅਤੇ ਉਸ ਹਿਸਾਬ ਨਾਲ ਉਹਦੀ ਕੋਸਟ ਬਹੁਤ ਵੱਧ ਜਾਂਦੀ ਹੈ। ਜਿੰਨਾ ਡਿਟੇਲਡ ਟੈਟੂ ਹੋਊਗਾ, ਉਨੀ ਜ਼ਿਆਦਾ ਕੋਸਟ ਵੱਧ ਜਾਣੀ ਭਾਅ ਜੀ ਉਹਦੀ।
ਮਤਲਬ ਮੈਕਸਿਮਮ ਹਾਇਰ ਕਿੰਨਾ ਤੁਸੀਂ ਕੰਮ ਕੀਤਾ ਹੋਇਆ?
ਹਾਇਰ ਭਾਅ ਜੀ ਮੈਂ 55,000 ਤੱਕ ਦਾ ਟੈਟੂ ਕੀਤਾ ਹੋਇਆ ਅਤੇ
ਇੱਕ ਤੁਸੀਂ ਮੈਨੂੰ ਪਹਿਲਾਂ ਵੀਡੀਓ ਵੀ ਦਿਖਾ ਰਹੇ ਸੀ, ਤੁਸੀਂ ਬਲੇਡ ਨਾਲ ਬਣਾਇਆ ਉਹ ਜਿਹੜਾ ਮਤਲਬ ਜ਼ਿੰਬਾਬਵੇ ਜਾਂ ਉਗਾਂਡਾ ਵਰਗੇ ਸ਼ਹਿਰਾਂ 'ਚ ਬਣਦਾ।
ਹਾਂ, ਹਾਂਜੀ, ਉਹਨੂੰ ਭਾਅ ਜੀ ਸਕਾਰੀਫਿਕੇਸ਼ਨ ਕਹਿੰਦੇ ਆ।
ਅੱਛਾ।
ਉਹ ਆਪਣੀ ਸਕਿਨ ਰਿਮੂਵ ਕਰ ਦਿੰਦੇ ਆ, ਉੱਥੇ ਨਵੀਂ ਸਕਿਨ ਆਉਂਦੀ ਹੈ ਅਤੇ ਉੱਥੇ ਫਿਰ ਪੈਟਰਨ ਬਣ ਜਾਂਦਾ ਉੱਦਾਂ ਦਾ ਡਿਜ਼ਾਇਨ ਬਣ।
ਹਾਂ ਹਾਂ, ਮੈਂ ਡਿਸਕਵਰੀ 'ਤੇ ਦੇਖਦਾ ਹੁੰਦਾ ਸੀਗਾ, ਉਹ ਮਤਲਬ ਬਲੇਡ ਨਾਲ ਕਰ ਦੇਣਾ, ਫਿਰ ਉਹਨੂੰ ਇੱਕ ਕ੍ਰੋਕੋਡਾਈਲ ਟਾਈਪ ਇੱਕ ਸਕਿਨ ਆਉਂਦੀ ਸੀ ਉੱਪਰੋਂ, ਘਾਹ ਉੱਭਰ ਜਾਂਦੇ ਸੀ, ਉਹਨੂੰ ਕੀ ਬੋਲਦੇ ਆ?
ਹਾਂਜੀ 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 ਹਾਂਜੀ, ਉਹਨੂੰ ਸਕਾਰੀਫਿਕੇਸ਼ਨ।
ਤੁਸੀਂ ਵੀ ਕਰਦੇ ਹੋ?
ਹਾਂਜੀ ਭਾਅ ਜੀ, ਪਹਿਲਾਂ ਸਕਾਰੀਫਿਕੇਸ਼ਨ ਕੀਤੀ ਸੀ ਮੈਂ ਅਤੇ ਫਿਰ ਮੈਂ ਟੰਗ ਕਲਰ ਕੀਤੀ ਆ।
ਕਿਆ ਬਾਤ ਹੈ। ਅੱਛਾ, ਹੁਣ ਕੀ ਰਿਸਪੌਂਸ ਆ ਰਿਹਾ?
ਹਾਂਜੀ।
ਮਤਲਬ ਜਿਵੇਂ ਤੁਸੀਂ, ਮੈਂ ਤੁਹਾਡੀ ਜਿਹੜੀ ਕਲਾ ਹੈ ਉਹਦੇ ਤਾਂ ਕੋਈ ਜਵਾਬ ਹੀ ਨਹੀਂ ਹੈਗਾ, ਤੁਹਾਨੂੰ ਇੰਡੀਆ ਬੁੱਕ ਆਫ ਰਿਕਾਰਡ ਦਾ ਵੀ।
ਹੁਣ ਰਿਸਪੋਂਸ ਇੱਦਾਂ ਭਾਅ ਜੀ, ਟੰਗ ਕਲਰਿੰਗ ਇੰਡੀਆ ਦੇ ਵਿੱਚ ਵੀ ਮੇਰੇ ਤੋਂ ਇਲਾਵਾ ਕੋਈ ਨਹੀਂ ਇਸ ਟਾਈਮ ਫਿਲਹਾਲ ਕਰ ਰਿਹਾ, ਜੋ ਮੇਰੀ ਨੌਲੇਜ 'ਚ ਨਹੀਂ ਗਾ। ਅਤੇ ਮੇਰੇ ਕੋਲ ਤਾਮਿਲਨਾਡੂ ਤੋਂ ਆਰਟਿਸਟ ਆ ਕੇ ਕਰਾ ਕੇ ਗਏ ਆ ਟੰਗ ਕਲਰ।
ਅੱਛਾ,
ਹਾਂਜੀ, ਆਪਣੇ ਲੁਧਿਆਣੇ, ਆਪਣੇ ਸੋਰੀ ਪੰਜਾਬ ਦੇ ਵੀ ਹੈਗਾ ਇੱਕ ਆਰਟਿਸਟ, ਉਹ ਵੀ ਕਰਵਾ ਕੇ ਗਿਆ। ਮਤਲਬ ਹੌਲੀ ਹੌਲੀ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਚੱਲ ਰਿਹਾ, ਲੋਕਾਂ 'ਚ ਕਰੇਜ਼ ਵੱਧ ਰਿਹਾ ਇਸ ਚੀਜ਼ ਦਾ।
ਵੱਧ ਰਿਹਾ ਵਾ।
ਹਾਂਜੀ।
ਤਾਂ ਸੌਰਵ ਜੀ, ਫਿਰ ਕੀ ਇਸ ਲਾਈਨ ਨੂੰ ਲੈ ਕੇ ਸੋਚਦੇ ਹੋ ਵੀ ਅੱਗੇ ਕਿੰਨੇ ਕੁ ਅੱਗੇ ਤੱਕ ਤੁਸੀਂ ਜਾਣਾ ਵਾ? ਕੀ ਸੋਚ ਕੀ ਹੈ ਤੁਹਾਡੀ ਏਮ ਨੂੰ ਲੈ ਕੇ?
ਭਾਅ ਜੀ ਇਹ ਇਸ ਐਕਚੁਅਲੀ ਆਹ ਲਾਈਨ ਉਹਨਾਂ ਲਈ ਹੈ ਜਿਨ੍ਹਾਂ 'ਚ ਰੋਜ਼ ਕੁਛ ਨਵਾਂ ਕਰਨ ਦੀ ਚਾਹ ਵਾ, ਕਿਉਂਕਿ ਆਹ ਸਾਡੀ ਆਰਟ ਦੇ ਇਹਦਾ ਐਂਡ ਨਹੀਂ ਗਾ ਕੁਛ।
ਹੂੰ।
ਇਹਨੂੰ ਜਿੰਨਾ ਤੁਸੀਂ ਸਿੱਖ ਲਓਗੇ, ਜਿੰਨਾ ਤੁਸੀਂ ਇਹਦੇ 'ਚ ਹੈ ਨਾ ਆਪਣਾ ਟਾਈਮ ਸਪੈਂਡ ਕਰੀ ਜਾਓਗੇ, ਥੋੜ੍ਹਾ ਆ, ਐਂਡ ਨਹੀਂ ਗਾ ਇਸ ਆਰਟ ਦਾ।
ਅੱਛਾ।
ਹੁਣ ਜਿਵੇਂ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਜਿਹੜੇ ਵਰਲਡ ਲੈਵਲ ਦੇ ਆ ਭਾਅ ਜੀ। ਹੁਣ ਮਨਜੀਤ ਸਰ ਆ, ਵਰਲਡ ਦੇ ਟੋਪ 40 ਟੈਟੂ ਆਰਟਿਸਟ ਦੇ ਵਿੱਚੋਂ ਆ।
ਹੂੰ।
ਹਾਂਜੀ, ਟੋਪ 100 ਦੇ ਵਿੱਚੋਂ 40ਵੇਂ ਨੰਬਰ 'ਤੇ ਨੇ ਉਹ।
ਕਿਆ ਬਾਤ।
ਹੈ ਨਾ ਵੀ ਅਸੀਂ ਤਾਂ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗੇ, ਬਸ ਅਸੀਂ ਵੀ ਮਤਲਬ ਉਹਨਾਂ ਦੇ ਰਾਹ 'ਤੇ ਤੁਰੇ ਹੋਏ ਆ ਨਾ। ਹਰ ਇੱਕ ਦੀ ਦੌੜ ਆਹੀ ਆ ਵੀ ਅੱਗੇ ਜਾਣਾ, ਅਸੀਂ ਅੱਗੇ ਵਧਣਾ, ਮਿਹਨਤ ਕਰਨੀ। ਸਾਰੇ ਆਪੋ ਆਪਣੀ ਮਿਹਨਤ ਕਰ ਰਹੇ ਆ, ਆਪਣਾ ਆਪਣਾ ਅੱਗੇ ਵੱਧ ਰਹੇ ਭਾਅ ਜੀ।
ਅੱਛਾ ਸੌਰਵ ਜੀ, ਇੱਕ ਲਾਸਟ ਸਵਾਲ ਤੁਹਾਡੇ ਤੋਂ ਇਹੀ ਹੈ ਕਿ ਸਮਾਂ ਦੇਖੋ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ। ਸੌਰਵ ਜੀ, ਕਿਵੇਂ ਦੇਖਦੇ ਹੋ ਤੁਸੀਂ ਆਪਣੀ ਲਾਈਨ ਨੂੰ, ਕਿ ਨੌਜਵਾਨ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਆਪਣੀ ਲਾਈਨ ਨੂੰ ਲੈ ਕੇ? ਕਈ ਵਾਰੀ ਮਾਂ ਬਾਪ ਬੜੇ ਰੋਕਦੇ ਆ ਕਿ ਆਹ ਕੀ ਟੈਟੂ ਆਰਟਿਸਟ ਬਣ ਗਿਆ ਤੂੰ, IAS IPS ਬਣ, ਇਹ ਚੀਜ਼ਾਂ ਤੋਂ ਲੈ ਕੇ ਕਿੰਨਾ ਕੁ ਡਿਫਰੈਂਸ ਹੈ?
ਨਹੀਂ, ਦੇਖੋ ਭਾਅ ਜੀ, ਹੁਣ ਕਈ ਵਾਰ ਕਈ ਵਾਰ
ਕੁਝ ਬੱਚੇ ਇੱਦਾਂ ਦੇ ਜਿਹੜੀ ਆਵਾਜ਼ ਨਹੀਂ ਚੱਕ ਪਾਉਂਦੇ ਆਪਣੇ ਮੰਮੀ ਪਾਪਾ ਦੇ ਮੂਹਰੇ।
ਨਹੀਂ, ਹੁਣ ਮੈਂ ਪੇਰੈਂਟਸ ਨੂੰ ਵੀ ਕਹਿਣਾ ਚਾਹੁੰਦਾ ਹਾਂ ਵੀ ਜਦੋਂ ਆਪਣਾ ਵੀ ਬੱਚਾ ਸਕੂਲ ਟਾਈਮ 'ਚ ਆ ਜਾਂ ਕਾਲਜ ਟਾਈਮ 'ਚ ਨਾ, ਉਹਦੇ ਆਰਟ ਵੱਲ ਵੀ ਧਿਆਨ ਦਿੱਤਾ ਜਾਵੇ ਵੀ ਇਹਦੇ ਸ਼ੌਂਕ ਕੀ ਆ, ਇਹਦੇ 'ਚ ਕਿਹੜੀ ਕਲਾ ਆ, ਹੈ ਨਾ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਕਈ ਵਾਰ ਇੱਦਾਂ ਹੁੰਦਾ ਆ ਵੀ ਹਾਂ, ਡਿਗਰੀ ਆਪਾਂ ਲੈ ਲੈਂਦੇ ਹਾਂ, ਡਿਗਰੀ ਪਈ ਦੀ ਪਈ ਰਹਿ ਜਾਂਦੀ, ਆਪਾਂ ਨੂੰ ਜੋਬ ਨਹੀਂ ਮਿਲਦੀ ਜਾਂ ਆਪਾਂ ਨੂੰ ਫਿਰ ਵੀ ਲਾਈਨ ਚੇਂਜ ਕਰਨੀ ਪੈ ਜਾਂਦੀ ਆ। ਆਹ ਜੇ ਆਪਣੇ ਕੋਲ ਆਰਟ ਹੈਗੀ ਆ, ਸਮਝ ਲਓ ਵੀ ਆਪਣੇ ਕੋਲ ਇੱਕ ਪਰਮਾਨੈਂਟ ਚੀਜ਼ ਹੈ, ਇਹਦੇ ਨਾਲ ਆਪਾਂ ਦੂਜਾ ਜੋ ਮਰਜ਼ੀ ਜੋਬ ਕਰੀ ਜਾਈਏ, ਜੋ ਮਰਜ਼ੀ ਕੰਮ ਕਰੀ ਜਾਈਏ, ਆਹ ਨਹੀਂ ਕਿਤੇ ਜਾ ਸਕਦਾ ਆਪਣੇ ਕੋਲੋਂ।
ਹੂੰ, ਸਹੀ ਗੱਲ ਹੈ।
ਆਹ ਪਾਰਟ ਟਾਈਮ ਵੀ ਲਾ ਲਓ, ਫੁੱਲ ਟਾਈਮ ਵੀ ਲਾ ਲਓ, ਦੋਨੋਂ ਤਰ੍ਹਾਂ ਕਰ ਸਕਦੇ ਹਾਂ ਜਿੱਦਾਂ ਹੈਗਾ ਆ।
ਸਹੀ ਗੱਲ ਹੈ।
ਹੁਣ ਪੇਰੈਂਟਸ ਨੂੰ ਆਹ ਚਾਹੀਦਾ ਵੀ ਹਾਂਜੀ, ਆਪਣੇ ਬੱਚਿਆਂ ਨੂੰ ਜੇ ਕੋਈ ਕਹਿੰਦਾ ਆ ਬੱਚਾ ਵੀ ਮੈਂ ਟੈਟੂਇੰਗ ਸਿੱਖਣੀ ਹੈ ਨਾ, ਤਾਂ ਉਹਦਾ ਸਾਥ ਦੇਣਾ ਚਾਹੀਦਾ। ਇੱਦੂ ਤਾਂ ਬੈਟਰ ਹੀ ਹੈ ਨਾ ਵੀ ਜੇ ਨਸ਼ਿਆਂ 'ਚ ਪੈ ਜਾਵੇ, ਉਹਦੇ ਨਾਲੋਂ ਤਾਂ ਬੈਟਰ ਹੀ ਆ ਆਰਟ 'ਚ ਪੈ ਜਾਵੇ।
ਸਹੀ ਗੱਲ ਹੈ ਬਿਲਕੁਲ।
ਹਾਂਜੀ, ਯੂਥ ਹੁਣ ਜੇ ਯੂਥ ਨੂੰ ਕੁਛ ਕਰਨ ਨੂੰ ਨਹੀਂ ਮਿਲਦਾ, ਫਿਰ ਉਹ ਨਸ਼ਿਆਂ 'ਚ ਪੈ ਜਾਂਦੇ ਆ। ਉਹੀ ਉਹਨਾਂ ਨੂੰ ਜੇ ਆਰਟ ਹਾਂ,
ਸਹੀ ਗੱਲ। ਬਹੁਤ ਵੱਡਾ ਮਤਲਬ ਇੱਕ ਲੂਪ ਹੋਲ ਹੈ ਕਿ ਵੀ ਯੂਥ ਕੁਛ ਨਹੀਂ ਮਿਲਦਾ ਤਾਂ ਨਸ਼ਾ ਕਰ ਲਓ।
ਓਬਵੀਅਸਲੀ ਭਾਅ ਜੀ, ਫਿਰ ਫਰੀ ਖਾਲੀ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਹੈ। ਅਤੇ ਆਪਣੇ ਪੰਜਾਬ 'ਚ ਹੁਣ ਤੁਹਾਨੂੰ ਪਤਾ ਹੀ ਹੈ ਨਾ, ਨੌਕਰੀਆਂ ਆ, ਬੇਰੁਜ਼ਗਾਰੀ ਜ਼ਿਆਦਾ ਆ, ਆਰਟ ਦੀ ਵੀ ਵੈਲਿਊ ਕਿਤੇ ਨਾ ਕਿਤੇ ਓਨੀ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਸੀਗੀ, ਜਿਵੇਂ ਵਰਲਡ ਵਾਈਡ ਆ। ਆਪਣੇ ਪੰਜਾਬ 'ਚ ਹਜੇ ਹੋ ਰਹੀ ਹੈ, ਵੱਧ ਰਹੀ ਹੈ, ਇੰਨੀ ਹਜੇ ਉਸ ਲੈਵਲ 'ਤੇ ਹੈ ਨਹੀਂ ਗੀ ਜਿੰਨੀ ਇਹਨੂੰ ਰਿਸਪੈਕਟ ਚਾਹੀਦੀ ਮਿਲਣੀ।
ਬਿਲਕੁਲ ਸਹੀ ਗੱਲ ਹੈ। ਮਤਲਬ ਆਰਟਿਸਟ ਤਾਂ ਕਿਤੇ ਨਾ ਕਿਤੇ ਮਤਲਬ ਇੰਡੀਆ ਦੇ ਵਿੱਚ ਹੈਗਾ ਕਿ ਹਾਲੇ ਲੋਰ ਜਾਂ ਇੰਨਾ ਨਹੀਂ ਮਤਲਬ ਲਾਈਕ ਦੀ।
ਹਾਂ, ਲੋਕੀ ਹਜੇ ਵੀ ਹਾਂ, ਲੋਕੀ ਹਜੇ ਵੀ ਕਈ ਵਾਰ ਸੋਚਦੇ ਆ ਵੀ ਹਾਂ ਵੀ ਇੰਨਾ ਮਹਿੰਗਾ ਕਿਉਂ ਪ੍ਰਾਈਸ ਦੱਸਤਾ ਸਾਨੂੰ ਟੈਟੂ ਦਾ, ਵੀ ਇਹਦੇ 'ਚ ਕੀ ਕਰਨਾ।
ਹੂੰ,
ਉਹ ਆਹ ਨਹੀਂ ਦੇਖਦੇ ਵੀ ਇਹਦੇ ਵਿੱਚ ਸਾਡੀ ਕਈ ਸਾਲਾਂ, ਕਿੰਨੇ ਸਾਲਾਂ ਦੀ ਮਿਹਨਤ ਆ, ਹੈ ਨਾ।
ਸਹੀ ਗੱਲ ਹੈ।
ਹੁਣ ਕੋਈ ਨਵਾਂ ਆਰਟਿਸਟ ਆ ਕੋਈ, ਜਿਹਨੂੰ ਸਾਲ ਦੋ ਸਾਲ ਹੋਇਆ, ਉਹ ਸਾਡੇ ਵਰਗਾ ਵਰਕ ਨਹੀਂ ਕਰਕੇ ਦੇ ਸਕਦਾ, ਕਿਉਂਕਿ ਉਹਨੂੰ ਵੀ ਟਾਈਮ ਲੱਗਣਾ ਸਾਡੇ ਤੱਕ, ਸਾਡੇ ਜਿੰਨਾ ਅਸੀਂ ਆਪਣੇ ਆਪ ਨੂੰ ਨਿਖਾਰਿਆ, ਉਹਨੂੰ ਵੀ ਟਾਈਮ ਲੱਗਣਾ ਉੱਥੇ ਤੱਕ ਆਉਣ ਦਾ।
ਜੀ ਬਿਲਕੁਲ।
ਹਾਂਜੀ, ਅਤੇ ਕਲਾਇੰਟ ਆਹ ਨਹੀਂ ਨਾ ਦੇਖਦਾ ਹੈਗਾ ਵੀ ਕਿਹਨੂੰ ਕਿੰਨਾ ਐਕਸਪੀਰੀਅੰਸ ਹੈ।
ਬਿਲਕੁਲ ਬਿਲਕੁਲ।
ਉਹ ਆਹ ਸੋਚਦਾ ਆ ਵੀ ਹਾਂ, ਇਹਨੇ 10,000 ਕਿਹਾ, ਉੱਧਰ ਮੇਰਾ 3-4 ਹਜ਼ਾਰ 'ਚ ਹੋ ਰਿਹਾ।
10,000 ਲੈ ਲਿਆ। ਹਾਂ
ਅਗਰ ਇੰਨਾ ਡਿਫਰੈਂਸ ਹੈ ਪ੍ਰਾਈਸ ਦਾ, ਤਾਂ ਓਬਵੀਅਸਲੀ ਤੁਹਾਡੀ ਆਰਟ ਨਹੀਂ ਸੋਹਣੀ ਹੋਊਗੀ ਉੱਦਾਂ ਦੀ, ਹੈ ਨਾ, ਵੀ ਉਹੋ ਜਿਹੀ ਚੀਜ਼ ਨਹੀਂ ਮਿਲੂਗੀ ਨਾ ਜੇ ਪ੍ਰਾਈਸ ਡਿਫਰੈਂਸ ਆਪਾਂ ਨੂੰ ਇੰਨਾ ਜ਼ਿਆਦਾ ਆਊਗਾ।
ਜੀ ਬਿਲਕੁਲ, ਇਹ ਤਾਂ ਹੈ। ਇਹ ਤਾਂ ਹੈ। ਹੋਰ ਸੌਰਵ ਜੀ, ਕੀ ਆਪਣੀ ਲਾਈਨ ਨੂੰ ਲੈ ਕੇ ਹੁਣ ਬਤਾਓਗੇ, ਅੱਗੇ ਕੋਈ ਸਟੂਡੀਓ ਵਗੈਰਾ ਖੋਲ ਰਹੇ ਹੋ ਲੁਧਿਆਣੇ 'ਚ?
ਭਾਅ ਜੀ, ਮੈਂ ਪਲੈਨ ਤਾਂ ਹੈਗਾ ਵਾ ਸਟੂਡੀਓ ਖੋਲ੍ਹਣ ਦਾ ਉੱਧਰ ਆਪਣੇ ਪੁਰਾਣੇ ਲੁਧਿਆਣੇ ਸਾਈਡ, ਅਤੇ ਬਾਕੀ ਮੇਰਾ ਕੈਨੇਡਾ ਦਾ ਵੀ ਪਲੈਨ ਬਣ ਰਿਹਾ ਵੀ ਉੱਧਰ ਕਰਾਂਗੇ ਜਾ ਕੇ।
ਬਹੁਤ ਬਹੁਤ ਸ਼ਾਂਤ ਹੋ।
ਤਾਂ ਕਰਕੇ ਮੈਂ ਥੋੜ੍ਹਾ ਜਿਹਾ ਰੁਕਿਆ ਹੋਇਆ ਵਾ ਵੀ ਮੈਂ ਜਲਦਬਾਜ਼ੀ ਨਹੀਂ ਕਰ ਰਿਹਾ ਵੀ ਮੈਂ ਇੱਥੇ ਪੈਸੇ ਲਾ ਲਾ, ਹੈ ਨਾ, ਵੀ ਕੋਈ ਹੋਰ ਵੱਡੇ ਲੈਵਲ 'ਤੇ ਸਟੂਡੀਓ ਕਰ ਲਾ।
ਠੀਕ ਹੈ।
ਅਤੇ ਬਾਅਦ 'ਚ ਫਿਰ ਮੈਂ ਸਡਨਲੀ ਉੱਧਰ ਜਾਣਾ ਪਵੇ, ਫਿਰ ਉਹ ਵੇਸਟ ਹੋ ਜਾਊਗਾ।
ਹਾਂ, ਉੱਧਰ ਵੀ ਜੀ ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ। ਹਾਂਜੀ, ਬਾਕੀ ਆਪਾਂ ਆਪਣੀ ਆਰਟ ਕੰਟੀਨਿਊ ਘਰੋਂ ਹੀ ਕਰ ਰਹੇ ਹਾਂ। ਘਰੇ ਹੀ ਆਪਣਾ ਸਟੂਡੀਓ ਬਣਿਆ, ਜਿੱਦਾਂ ਤੁਸੀਂ ਦੇਖ ਸਕਦੇ ਹੋ, ਅਤੇ ਘਰੋਂ ਹੀ ਆਪਾਂ ਟੋਟਲੀ ਵਰਕ ਕਰੀਦਾ ਆ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਟੀਚਿੰਗ ਵੀ ਹੋ ਗਈ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਟੈਟੂ ਦੀ, ਉਹ ਵੀ ਆਪਾਂ ਇੱਥੇ ਹੀ ਕਰ।
ਆਪਾਂ ਤੁਹਾਡਾ ਨੰਬਰ ਮੈਂਸ਼ਨ ਕਰ ਦਾਂਗੇ।
ਸ਼ੋਰ ਸ਼ੋਰ ਭਾਅ ਜੀ।
ਠੀਕ ਹੈ, ਤਾਂ ਇਹ ਸਨ ਸਾਡੇ ਨਾਲ ਸੌਰਵ ਜੀ, ਜੋ ਕਿ ਇੱਕ ਟੈਟੂ ਆਰਟਿਸਟ ਨੇ। ਬਾਕੀ ਜੀਭ ਜਿਹੜੀ ਹੈ ਉਹ ਮਤਲਬ ਟੰਗ ਕਲਰਿੰਗ ਜਿਹੜੀ ਹੈ ਉਹ ਵੀ ਕਰਦੇ ਨੇ। ਪੰਜਾਬ ਦਾ ਪਹਿਲੇ ਨੇ ਜਿੱਥੋਂ ਮਤਲਬ ਦੂਰ ਦੂਰ ਲੋਕ ਆ ਕੇ ਆਪਣੀ ਟੰਗ ਤੇ ਜਿਹੜਾ ਕਲਰ ਕਰਵਾ ਸਕਦੇ ਨੇ। ਤਾਂ ਤੁਸੀਂ ਜੁੜੇ ਰਹੋ Punjab Live ਦੇ ਨਾਲ ਤੇ ਮੈਂ ਆਕਾਸ਼, ਕੈਮਰਾਮੈਨ ਗੌਰਵ।